ਖਬਰਨਾਮਾ ਦੇਖ ਰਹੇ ਸਾਰੀ ਸੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੈਂ ਹਾਂ ਤੁਹਾਡਾ ਫੌਜ ਰਾਜ ਤੁਹਾਨੂੰ ਇੱਕ ਅਜਿਹੀ ਵੀਡੀਓ ਦਿਖਾਵਾਂਗੇ ਤੁਸੀਂ ਵੀਡੀਓ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਪਾਕਿਸਤਾਨ ਕਿੰਨਾ ਕੁ ਘੁਬਰਾਇਆ ਹੈ ਕਿੰਨਾ ਕੁ ਬਖਲਾਇਆ ਹੈ ਹਾਲਾਂਕਿ ਭਾਰਤੀ ਸੈਨਾ ਵੱਲੋਂ ਹਾਲੇ ਛੋਟੀ ਜੀ ਟ੍ਰੇਲਰ ਵੀ ਵਿਖਾਈ ਗਈ ਹੈ ਜੇ ਟ੍ਰੇਲਰ ਦੇ ਨਾਲ ਜਿਹੜੇ ਪਾਕਿਸਤਾਨ ਫੌਜ ਦੇ ਜਰਨਲ ਨੇ ਅਸੀਮ ਮਨੀਰ ਉਹਨਾਂ ਦੀ ਹਵਾ ਟਾਟ ਟਾਟ ਹੋ ਗਈ ਹੈ ਹਵਾ ਨਿਕਲ ਗਈ ਹੈ ਤੇ ਆਪਣੀ ਆਰਮੀ ਨੂੰ ਕਿਸ ਤਰ੍ਹਾਂ ਸਮਝਾ ਰਿਹਾ ਹੈ ਕਿ ਅੱਲਾ ਵੱਲੋਂ ਜੰਗ ਲੜੋ ਤੁਹਾਨੂੰ ਜੰਨਤ ਦੇ ਵਿੱਚ ਹੂਰਾ ਮਿਲਣਗੀਆਂ ਇਧਰ ਅਜੀਤ ਡੋਵਾਲ ਨੇ ਕਿਆ ਹੈ ਕਿ ਤਿਆਰੀ ਕਰ ਲੋ ਅੱਲਾ ਦੇ ਕੋਲ ਜਾਣ ਦੀ ਤੁਹਾਨੂੰ ਉੱਥੇ ਜਾ ਕੇ ਜੰਨਤ ਦੇ ਵਿੱਚ ਹੂਰਾ ਮਿਲਣਗੀਆਂ ਪਹਿਲਾਂ ਸਾਡਾ ਪਹਿਲਾਂ ਗੱਲਬਾਤ ਸੁਣੋ ਕਿ ਕਿਸ ਤਰ੍ਹਾਂ ਭੜਕਾਇਆ ਜਾ ਰਿਹਾ ਹੈ ਅਸੀਰ ਮੁਨੀਦ ਵੱਲੋਂ ਜਿਹੜੇ ਪਾਕਿਸਤਾਨ ਫੌਜ ਦੇ ਜਨਰਲ ਨੇ جڑے سپاہ سلار کی جنگ لڑ رہے ہو اللہ تم لوگوں کے ساتھ ہے ہے ٹھیک کیونکہ تم لوگ اللہ کی جنگ لڑ رہے ہو اس کے ساتھ نہیں ہے کیونکہ اللہ نے حکم دیا ہوئے صاحب کھڑی ہیں تو پتا ہوگا انما جزاء الذين يحاربون الله ورسوله ويسعون في الارض فسادا اي يقتلوا او يسلبوا او تقطع ايديهم وارجلهم من جلاب او ينفوا من الارض आपने ये सारे काम الله हैं अल्लाह ताला ने हुक्म दिया है कि जो अल्लाह और उसके रसूल اور آخرت یہ دنیا میں ہے اس کے آفرت میں اور ملے گی ٹھیک ہے یہ ہے آپ کا قانون یہ ہے اللہ اللہ کا قانون قانون اور کے چل رہے ہو آپ اللہ کے سپاہی ہو کوئی دنیا کی طاقت آپ کو ہرا نہیں سکتا یاد رکھنا میری بات ٹھیک ہے سب قربانیاں ہوتی ہیں اللہ کے راستے پہ کوئی آپ کو ہرا نہیں سکتا تو یہ اس ایمان کے جذبے کے ساتھ جو ہے میدان میں اترا کرو ٹھیک ہے بات فوج پوری ہار وقت جو ہے آپ لوگوں کے ساتھ ہے ہمیں فخر ہے اپنی پولیس کے اوپر اپنی سماج پوسٹ کے اوپر کہ بھی پولیس پاکستان باقی دیکھو جی اے نے ਪਾਕਿਸਤਾਨ ਦੇ ਅਸੀਮ ਮਨੀਰ ਜਿਹੜੇ ਜਰਨਲ ਨੇ ਜਿਨ੍ਹਾਂ ਨੂੰ ਅੱਜ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਪਾਕਿਸਤਾਨ ਦੀ ਆਰਮੀ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਕਿਉਂਕਿ ਅੱਲਾ ਦੇ ਨਾਮ ਤੇ ਫੌਜੀਆ ਨੂੰ ਪ੍ਰਕਾਰ ਰਹੇ ਨੇ ਕਿ ਇਹ ਜੰਗ ਜਿਹੜੀ ਹੈ ਅੱਲਾ ਵੱਲੋਂ ਲੜੀ ਜਾਣੀ ਚਾਹੀਦੀ ਹੈ ਜਿਹੜੇ ਅੱਲਾ ਦੇ ਉਦੇਸ਼ਾਂ ਨੂੰ ਮੰਨਦੇ ਨੇ ਉਹ ਕਦੇ ਜੰਗਾਂ ਹਾਰਦੇ ਨਹੀਂ ਯਾਨੀ ਕਿ ਅਸੀਰ ਮਨੀਰ ਦੀ ਹਵਾ ਟੈਟ ਹੋ ਗਈ ਹੈ ਇਧਰ ਅਜੀਤ ਡਵਾਲ ਨੇ ਇਹ ਆਪਣੇ ਪੇਜ ਉੱਤੇ ਇਹ ਵੀਡੀਓ ਜਾਰੀ ਕੀਤੀ ਉਹਨਾਂ ਕਹਿੰਦਾ ਦੇਖੋ ਕਿਸ ਤਰ੍ਹਾਂ ਦੇ ਮਨਸੂਬੇ ਘੜੇ ਜਾ ਰਹੇ ਨੇ ਕਿਸ ਤਰ੍ਹਾਂ ਇਹਨਾਂ ਦੀ ਹਵਾ ਟਹਿੜ ਹੋ ਸਕਦੀ ਹੈ अजीत ਅਡਵਾਲ ਜਿਹੜੇ ਸੁਰੱਖਿਆ ادارے ਦੇ ਵਿੱਚ ਕੰਮ ਕਰਦੇ ਨੇ ਉਹਨਾਂ ਨੇ ਕਿਹਾ ਕਿ ਪਾਕਿਸਤਾਨ ਤਿਆਰ ਰਵੇ ਹੂਰਾ ਦੇ ਨਜ਼ਾਰੇ ਲੈਣ ਵਾਸਤੇ